ਇਹ ਬੇਨਤੀ ਸਮੂਹ ਨਗਰ ਪੰਚਾਇਤ ਪਿੰਡ ਈਨਾ ਖੇੜਾ ਵੱਲੋਂ ਹੈ। ਪਿੰਡ ਦੇ ਮੁੰਡਾ ਤੇ ਕੁੜੀ ਭੱਜ ਕੇ ਵਿਆਹ ਕਰਵਾਉਂਦੇ ਹਨ ਤਾਂ ਪੰਚਾਇਤ ਅਤੇ ਪਿੰਡ ਵੱਲੋਂ ਉਹਨਾਂ ਨੂੰ ਬੇਦਖਲ ਕੀਤਾ ਜਾਵੇਗਾ। ਜੇ ਅਜਿਹੇ ਬੰਦਿਆਂ ਦਾ ਕੋਈ ਸਾਥ ਦਿੰਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜੀ, ਇੱਕ ਮਹੀਨਾ ਪਹਿਲਾਂ ਮੇਰੇ ਬੇਟੇ ਨੇ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ ਪੜ੍ਹਦਿਆਂ ਹੋਇਆਂ ਕੋਰਟ ਮੈਰਿਜ ਕਰਾਈ ਹੈ ਜੀ, ਉਹਨਾਂ ਆਪਸੀ ਸਹਿਮਤੀ ਨਾਲ। ਪਰ ਜਿਹੜੀ ਕੁੜੀ ਦੇ ਜਿਹੜੇ ਪੇਰੈਂਟਸ ਨੇ ਜਾਂ ਕੋਈ ਪੰਜ ਸੱਤ ਘਰ ਨੇ, ਉਹਨਾਂ ਨੇ ਰੰਜਿਸ਼ ਨਾਲ ਜਿਹੜਾ ਸਾਨੂੰ ਬਹੁਤ ਪਰੇਸ਼ਾਨ ਕੀਤਾ, ਮੇਰਾ ਤੇ ਮੇਰੇ ਭਰਾ ਦਾ ਘਰ ਤੋੜ ਦਿੱਤਾ।
ਮੈਂ ਉਹਦਾ ਚਾਚਾ ਹਾਂ ਤੇ ਜੀ ਮੇਰਾ ਸਾਰਾ ਘਰ ਤੋੜ ਫੋੜ ਕੀਤੀ ਹੈ ਨਾ ਲੜਕੀ ਪਰਿਵਾਰ ਵਾਲਿਆਂ ਨੇ ਜੀ, ਤੇ ਸਾਰਾ ਸਮਾਨ ਹੀ ਕੱਢਤਾ ਜੀ, ਕੱਢ ਲਿਆ ਨਾ ਜੀ, ਕੁਛ ਨਹੀਂ ਛੱਡਿਆ ਘਰੇ।
ਉਹਨਾਂ ਦੀ ਜ਼ਿਆਦਾ ਕੁੱਟਮਾਰ ਕਰਨ ਦੇ ਨਾਲ ਮੇਰੇ ਦੋਨੋਂ ਕੰਨਾਂ ਦੇ ਪਰਦੇ ਫਟ ਗਏ ਜੀ ਔਰ ਪਿੱਛੇ ਜੋ ਹੱਡੀਆਂ ਦੇ ਵਿੱਚ ਪ੍ਰੋਬਲਮ ਆ ਚੁੱਕੀ ਹੈ ਜੀ।
ਇਹਨਾਂ ਦਾ ਘਰ ਤੋੜ ਦਿੱਤਾ ਗਿਆ, ਇਹਨਾਂ ਦਾ ਸੋਸ਼ਲ ਬਾਈਕਾਟ ਕੀਤਾ ਗਿਆ, ਉਹਦੇ ਵਿੱਚ ਮਤਾ ਵੀ ਪਾਇਆ ਗਿਆ ਇਹ ਘਟਨਾ ਤੋਂ ਬਾਅਦ ਪੰਚਾਇਤ ਨੇ ਕਿ ਇਹ ਜੇ ਕੋਈ ਮੁੰਡਾ ਕੁੜੀ ਕੋਈ ਇਸ ਤਰ੍ਹਾਂ ਪਿੰਡ 'ਚ ਵਿਆਹ ਕਰਾਊਗਾ, ਉਹਦਾ ਆਧਾਰ ਕਾਰਡ, ਵੋਟ ਕਾਰਡ ਜੋ ਇਸ ਤਰ੍ਹਾਂ ਦੀਆਂ, ਪਲੱਸ ਇਹਨਾਂ ਦੇ ਘਰ ਤੇ ਘਰ ਢਾਉਣ ਦੀਆਂ ਜਿਹੜੀਆਂ ਉੱਥੇ ਇਸ਼ਤਿਹਾਰ ਲਾਏ ਗਏ।
ਇਸ ਸੰਬੰਧੀ ਜਿਹੜਾ ਸਾਡੇ ਕੋਲੇ ਵੱਖ-ਵੱਖ ਦਰਖਾਸਤਾਂ ਚੱਲ ਰਹੀਆਂ, ਜਿਹੜਾ ਲੜਕੀ ਦੇ ਪਰਿਵਾਰ ਵੱਲੋਂ ਵੀ ਤੇ ਲੜਕੇ ਦੇ ਪਰਿਵਾਰ ਵੱਲੋਂ ਵੀ, ਉਸ ਦੀ ਪੜਤਾਲ ਜਾਰੀ ਹੈ।
ਪਿੰਡ ਈਨਾਖੇੜਾ ਵਿਖੇ ਇੱਕ ਲੜਕੇ ਵੱਲੋਂ ਕਰਾਏ ਅੰਤਰਜਾਤੀ ਪ੍ਰੇਮ ਵਿਆਹ ਦਾ ਖਮਿਆਜਾ ਉਸ ਦੇ ਪੂਰੇ ਪਰਿਵਾਰ ਨੂੰ ਭੁਗਤਣਾ ਪਿਆ। ਲੜਕਾ ਐਸਸੀ ਪਰਿਵਾਰ ਦਾ ਹੈ, ਜਦਕਿ ਲੜਕੀ ਆਮ ਵਰਗ ਦੇ ਪਰਿਵਾਰ ਦੀ, ਇਸ ਲਈ ਲੜਕੀ ਵਾਲਿਆਂ ਨੇ ਇਸ ਨੂੰ ਅਣਖ ਦਾ ਮਾਮਲਾ ਬਣਾ ਲਿਆ। ਉਧਰ ਪਿੰਡ ਦੀ ਪੰਚਾਇਤ ਵੱਲੋਂ ਪ੍ਰੇਮ ਵਿਆਹ ਕਰਾਉਣ ਵਾਲੇ ਲੜਕਿਆਂ ਦੇ ਪਰਿਵਾਰਾਂ ਦੇ ਸਮਾਜਿਕ ਬਾਈਕਾਟ ਕਰਨ ਦੇ ਤਾਲਬਾਨੀ ਫੈਸਲੇ ਨੇ ਪਹਿਲਾਂ ਹੀ ਮੱਚ ਰਹੀ ਅੱਗ ਦੇ ਉੱਪਰ ਹੋਰ ਘਿਓ ਪਾਉਣ ਦਾ ਕੰਮ ਕੀਤਾ। ਲੜਕੇ ਦੇ ਘਰ ਅੱਗੇ ਘਰ ਤੋੜਨ ਦੇ ਇਸ਼ਤਿਹਾਰ ਲਾਉਣ ਕਾਰਨ ਹਾਲਾਤ ਹੋਰ ਵੀ ਤਣਾਅਪੂਰਨ ਬਣ ਗਏ, ਜਿਸ ਕਰਕੇ ਲੜਕੇ ਦੇ ਪਰਿਵਾਰ ਨੂੰ ਕਰੀਬ ਇੱਕ ਮਹੀਨਾ ਘਰੋਂ ਬੇਘਰ ਰਹਿਣਾ ਪਿਆ। ਪਰ ਜਿਉਂ ਹੀ ਮਾਮਲਾ ਪੁਲਿਸ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਫੌਰਨ ਕਾਨੂੰਨੀ ਅਮਲ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਿੱਥੇ ਪੀੜਤ ਪਰਿਵਾਰ ਨੂੰ ਉਹਨਾਂ ਦੇ ਘਰ ਵਾਪਸ ਬਿਠਾ ਦਿੱਤਾ, ਉੱਥੇ ਇਸ ਮਾਮਲੇ ਵਿੱਚ ਹਾਲਾਤ ਨੂੰ ਤਣਾਅਪੂਰਨ ਬਣਾਉਣ ਵਾਲੇ ਕੁਝ ਵਿਅਕਤੀਆਂ ਵਿਰੁੱਧ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੱਜ ਡੀਐਸਪੀ ਮਲੋਟ ਨੂੰ ਮਿਲਣ ਪੁੱਜੇ ਪਰਿਵਾਰ ਨੇ ਪੱਤਰਕਾਰਾਂ ਨੂੰ ਆਪਣੀ ਹੱਡਬੀਤੀ ਸੁਣਾਈ। ਲੜਕੇ ਦੇ ਪਿਤਾ ਮਲਕੀਤ ਸਿੰਘ ਨੇ ਦੱਸਿਆ ਕਿ ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਨ। ਉਹਨਾਂ ਦੇ ਲੜਕੇ ਨੇ ਪਿਛਲੇ ਮਹੀਨੇ ਦੀ ਸੱਤ ਤਰੀਕ ਨੂੰ ਪਿੰਡ ਦੇ ਜਨਰਲ ਵਰਗ ਦੀ ਲੜਕੀ ਨਾਲ ਅਦਾਲਤ ਵਿੱਚ ਜਾ ਕੇ ਪ੍ਰੇਮ ਵਿਆਹ ਕਰ ਲਿਆ।
ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਨੇ ਉਹਨਾਂ ਦੀ ਜਿਉਣਾ ਦੁੱਭਰ ਕਰ ਦਿੱਤਾ, ਜਿਸ ਕਰਕੇ ਉਹ ਪਿੰਡ ਛੱਡ ਕੇ ਜਾਣ ਨੂੰ ਮਜਬੂਰ ਹੋਏ। ਉਹਨਾਂ ਪੱਤਰਕਾਰਾਂ ਨੂੰ ਸਬੰਧਤ ਮਤੇ ਦੀਆਂ ਕਾਪੀਆਂ ਅਤੇ ਵੀਡੀਓ ਦਿੰਦੇ ਦੱਸਿਆ ਕਿ ਨਾ ਸਿਰਫ ਪੰਚਾਇਤ ਨੇ ਮਤਾ ਪਾ ਕੇ ਉਹਨਾਂ ਦੇ ਸਮਾਜਿਕ ਬਾਈਕਾਟ ਦਾ ਫੈਸਲਾ ਕਰ ਦਿੱਤਾ, ਸਗੋਂ ਇਸ ਸਬੰਧੀ ਅਨਾਉਂਸਮੈਂਟ ਵੀ ਕਰਾਈ ਗਈ। ਉਹ ਘਰੋਂ ਬੇਘਰ ਹੋ ਗਏ, ਪਰ ਉਹਨਾਂ ਵੱਲੋਂ ਵਾਰ-ਵਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਸਬੰਧਤ ਥਾਣੇ ਵਿੱਚ ਇਨਸਾਫ ਨਹੀਂ ਮਿਲਿਆ। ਭੀਮ ਕਰਾਤੀ ਦੇ ਅਸ਼ੋਕ ਮਹਿੰਦਰਾ ਦਾ ਕਹਿਣਾ ਹੈ ਕਿ ਜਦੋਂ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਹੈ, ਉਸ ਵੇਲੇ ਵੀ ਇੱਕ ਦਲਿਤ ਪਰਿਵਾਰ ਨੂੰ ਘਰ ਤੋੜਨ ਦੇ ਇਸ਼ਤਿਹਾਰ ਲਾ ਕੇ ਘਰੋਂ ਬੇਘਰ ਕਰ ਦਿੱਤਾ। ਉਹਨਾਂ ਇਸ ਸਬੰਧੀ ਸੀਨੀਅਰ ਪੁਲਿਸ ਕਪਤਾਨ ਸਮੇਤ ਅਧਿਕਾਰੀਆਂ ਨੂੰ ਮਿਲ ਕੇ ਘਰ ਤੋੜਨ ਅਤੇ ਸਮਾਜਿਕ ਬਾਈਕਾਟ ਕਰਨ ਵਾਲੇ ਵਿਅਕਤੀਆਂ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਤਾਂ ਜੋ ਪਰਿਵਾਰ ਨੂੰ ਉਸ ਦੇ ਘਰ ਅੰਦਰ ਦਾਖਲ ਕੀਤਾ ਜਾ ਸਕੇ। ਇਸ ਮਾਮਲੇ ਤੇ ਡੀਐਸਪੀ ਮਲੋਟ ਇਕਬਾਲ ਸਿੰਘ ਸੰਧੂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਅਦਾਲਤ ਵੱਲੋਂ ਲੜਕੇ ਦੀ ਸੁਰੱਖਿਆ ਲਈ ਕੋਈ ਆਦੇਸ਼ ਨਹੀਂ ਮਿਲਿਆ, ਪਰ ਪਰਿਵਾਰ ਦੀ ਸੁਰੱਖਿਆ ਅਤੇ ਅਮਨ ਕਾਨੂੰਨ ਨੂੰ ਕਾਇਮ ਰੱਖਣਾ ਪੁਲਿਸ ਦੀ ਜ਼ਿੰਮੇਵਾਰੀ ਹੈ। ਉਹਨਾਂ ਕਿਹਾ ਕਿ ਕੋਈ ਵਿਅਕਤੀ ਕਿਸੇ ਦਾ ਸਮਾਜਿਕ ਬਾਈਕਾਟ ਨਹੀਂ ਕਰ ਸਕਦਾ। ਉਧਰ ਜਾਣਕਾਰੀ ਅਨੁਸਾਰ ਸ਼ਾਮ ਤੱਕ ਪੁਲਿਸ ਨੇ ਲੜਕੇ ਦੇ ਪਰਿਵਾਰ ਨੂੰ ਉਹਨਾਂ ਦੇ ਘਰ ਅੰਦਰ ਬਿਠਾ ਦਿੱਤਾ। ਇਸ ਮਾਮਲੇ ਤੇ ਲੜਕੇ ਦੇ ਪਿਤਾ ਵੱਲੋਂ ਜਿਹਨਾਂ ਵਿਅਕਤੀਆਂ ਦੀ ਸ਼ਿਕਾਇਤ ਕੀਤੀ ਸੀ, ਉਹਨਾਂ ਵਿਰੁੱਧ ਵੀ ਬਣਦੀ ਕਾਰਵਾਈ ਕੀਤੀ ਗਈ। ਹਾਲਾਂਕਿ ਇਸ ਮਾਮਲੇ ਮਤਾ ਪਾਉਣ ਵਾਲੇ ਪਿੰਡ ਦੇ ਸਰਪੰਚ ਸਮੇਤ ਕੋਈ ਗੱਲ ਕਰਨ ਲਈ ਸਾਹਮਣੇ ਨਹੀਂ ਆਇਆ।
ਮੈਂ ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਈਨਾ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ ਸਾਹਿਬ। ਮਾਮਲਾ ਇਹ ਹੈ ਜੀ, ਇੱਕ ਮਹੀਨਾ ਪਹਿਲਾਂ ਮੇਰੇ ਬੇਟੇ ਨੇ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ ਪੜ੍ਹਦਿਆਂ ਹੋਇਆਂ ਕੋਰਟ ਮੈਰਿਜ ਕਰਾਈ ਹੈ ਜੀ, ਉਹਨਾਂ ਆਪਸੀ ਸਹਿਮਤੀ ਨਾਲ। ਪਰ ਜਿਹੜੀ ਕੁੜੀ ਦੇ ਜਿਹੜੇ ਪੇਰੈਂਟਸ ਨੇ ਜਾਂ ਕੋਈ ਪੰਜ ਸੱਤ ਘਰ ਨੇ, ਉਹਨਾਂ ਨੇ ਰੰਜਿਸ਼ ਨਾਲ ਜਿਹੜਾ ਸਾਨੂੰ ਬਹੁਤ ਪਰੇਸ਼ਾਨ ਕੀਤਾ। ਮੇਰਾ ਤੇ ਮੇਰੇ ਭਰਾ ਦਾ ਘਰ ਤੋੜ ਦਿੱਤਾ। ਜਿਹੜਾ ਘਰ ਦਾ ਘਰੇਲੂ ਸਮਾਨ ਸੀ ਜ਼ਰੂਰੀ, ਸਾਰਾ ਚੁੱਕ ਕੇ ਲੈ ਗਏ, ਕੋਈ ਚੀਜ਼ ਨਹੀਂ ਘਰ ਵਿੱਚ ਛੱਡੀ ਤੇ ਬਹੁਤ ਪਰੇਸ਼ਾਨ ਕੀਤਾ ਤੇ ਸਾਨੂੰ ਸਾਰੇ ਪਰਿਵਾਰ ਨੂੰ ਧਮਕੀਆਂ ਦਿੱਤਾ ਤੇ ਪਿੰਡ ਵਿੱਚ ਨਹੀਂ ਵੜਨ ਦਿੱਤਾ, ਅਜੇ ਤੱਕ ਵੀ ਨਹੀਂ ਵੜਨ ਦਿੱਤਾ ਜਾ ਰਿਹਾ। ਤੇ ਸਾਡਾ ਪਿੰਡ ਵਿੱਚ ਬਾਈਕਾਟ ਕੀਤਾ ਗਿਆ ਵੀ ਤੁਸੀਂ ਪਿੰਡ ਵਿੱਚ ਨਹੀਂ ਵੜਨਾ, ਤੇ ਸਾਨੂੰ ਜਾਤੀ ਪਾਤੀ ਦੇ ਤੌਰ ਤੇ ਵੀ ਪਰੇਸ਼ਾਨ ਕੀਤਾ ਗਿਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਨਾਂ ਜਿਹੜੇ ਗੁੰਡੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੌਣ ਕੌਣ ਉਹਦੇ ਵਿੱਚ ਸ਼ਾਮਿਲ ਸੀ?
ਉਹਦੇ ਵਿੱਚ ਇੱਕ ਤਾਂ ਜੀ ਲੜਕੀ ਦਾ ਪਿਤਾ ਤਾਂ ਸੁਰਗਵਾਸ ਹੋਇਆ, ਇੱਕ ਤਾਂ ਉਹਦਾ ਤਾਇਆ, ਇੱਕ ਦੂਸਰੇ ਤਾਏ ਦੇ ਜਿਹੜੇ ਦੋ ਲੜਕੇ ਨੇ, ਇੱਕ ਉਹਨਾਂ ਦਾ ਤਾਇਆ, ਇੱਕ ਆਮ ਪਾਰਟੀ ਦਾ ਹੈਗਾ।
ਉਹ ਇਹਨਾਂ ਨੂੰ ਅਹ, ਕਰ ਰਿਹਾ ਡੀਲ ਜੀ। ਇੱਕ ਆਮ ਪਾਰਟੀ ਉਹ ਸਪੋਰਟ ਕਰ ਰਿਹਾ ਹੈ। ਅਸੀਂ ਥਾਣੇ ਦੇ ਵਿੱਚ ਵੀ ਬਹੁਤ ਦਰਖਾਸਤਾਂ ਦਿੱਤੀਆਂ, ਸਾਨੂੰ ਥਾਣੇ ਦੇ ਵਿੱਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਸ ਪਰਿਵਾਰ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਅੱਜ ਇੱਕ ਮਹੀਨਾ ਗੁਜ਼ਰ ਗਿਆ, ਮੈਨੂੰ ਅਤੇ ਮੇਰੇ ਭਰਾ ਨੂੰ ਪਿੰਡ ਵਿੱਚੋਂ ਬਾਹਰ ਕੱਢ ਛੱਡਿਆ ਤੇ ਇਹਨਾਂ ਨੇ ਜਿਹੜਾ ਮਤਾ ਪਾਇਆ, ਮਤਾ ਲਿਖ ਕੇ ਪਾ ਦਿੱਤਾ ਇਹਨਾਂ ਨੇ ਵੀ ਤੁਸੀਂ ਪਿੰਡ ਵਿੱਚ ਅੱਜ ਤੋਂ ਬਾਅਦ ਨਹੀਂ ਵੜਨਾ, ਸਾਨੂੰ ਪਿੰਡ ਵਿੱਚ ਦਾਖਲ ਹੋਣ ਨਹੀਂ ਦਿੱਤਾ ਜਾ ਰਿਹਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਪਿੰਡ ਵਿੱਚ ਵਸਾਇਆ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਈਨਾ ਖੇੜਾ ਜੀ। ਇੱਕ ਮਹੀਨਾ ਪਹਿਲਾਂ ਮੇਰੇ ਵੱਡੇ ਭਰਾ ਦਾ ਲੜਕਾ ਸੁਰਿੰਦਰ ਸਿੰਘ ਆਪ ਦੇ ਨਾਲ ਪੜ੍ਹਦੀ ਲੜਕੀ ਨਾਲ ਹੀ ਪ੍ਰੇਮ ਵਿਆਹ ਕਰਵਾਇਆ ਉਹਨੇ ਤੇ ਕੋਰਟ ਮੈਰਿਜ ਕਰਵਾ ਲਈ ਜੀ। ਉਸੇ ਰੰਜਿਸ਼ ਮੁ- ਮੁਤਾਬਕ ਹੀ ਮੈਂ ਉਹਦਾ ਚਾਚਾ ਤੇ ਜੀ ਮੇਰਾ ਸਾਰਾ ਘਰ ਤੋੜ ਫੋੜ ਕੀਤੀ ਹੈ ਨਾ ਲੜਕੀ ਪਰਿਵਾਰ ਵਾਲਿਆਂ ਨੇ ਜੀ, ਤੇ ਸਾਰਾ ਸਮਾਨ ਹੀ ਕੱਢਤਾ ਜੀ, ਕੱਢ ਲਿਆ ਨਾ ਜੀ, ਕੁਛ ਨਹੀਂ ਛੱਡਿਆ ਘਰੇ ਜੀ ਮੇਰੇ। ਤੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਗਈ ਸਰ, ਦੋ ਬੱਚੇ ਜੀ।
ਮੈਂ ਅਸ਼ੋਕ ਮਹਿੰਦਰਾ, ਸੰਸਥਾਪਕ ਭੀਮ ਕ੍ਰਾਂਤੀ। ਅ, ਅਸੀਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ। ਐਸਐਸਪੀ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਸੀਗਾ। ਮੈਂ ਇਹ ਮੰਗ ਕੀਤੀ ਸੀ ਕਿ ਇਹ ਪਰਿਵਾਰ ਨੂੰ ਪਿੰਡ ਦੇ ਵਿੱਚ ਵਾੜਿਆ ਜਾਵੇ। ਇੱਕ ਮਹੀਨੇ ਤੋਂ ਇਹ ਪਰਿਵਾਰ ਜਿਹੜਾ ਦਲ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਅੱਜ ਦੇਸ਼ ਦਾ ਆਜ਼ਾਦੀ ਦਿਹਾੜਾ ਹੈ, ਜਿੱਥੇ ਦੇਸ਼ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ। ਇਹ ਬੜੇ ਅਫਸੋਸ ਦੀ ਗੱਲ ਹੈ ਕਿ ਇਹ ਪਰਿਵਾਰ ਜਿਹੜਾ ਰੁਲਿਆ ਫਿਰਦਾ ਹੈ। ਸੋ ਇਸ ਕਰਕੇ ਜਿੱਥੇ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਤਾਂ ਮੈਂ ਪ੍ਰਸ਼ਾਸਨ ਨੂੰ ਅ, ਬੇਨਤੀ ਕਰਦਾ, ਮੈਂ ਡੀਐਸਪੀ ਸਾਹਿਬ ਨੂੰ ਵੀ ਕਹਿ ਕੇ ਆਇਆ, ਇਹ ਪਰਿਵਾਰ ਜਿਹੜਾ ਆਪਣੀ ਆਜ਼ਾਦੀ ਆਪਦੇ ਘਰ ਦੇ ਵਿੱਚ ਜਾ ਕੇ ਮਨਾਏਗਾ। ਅਸੀਂ ਆਜ਼ਾਦ ਮੁਲਕ ਦੇ ਲੋਕ ਆ। ਇਹ ਨਹੀਂ ਹੈ ਕਿ ਜੇ ਇਹ ਐਸਸੀ ਹੈ, ਜੇ ਉਹਨੇ ਜਨਰਲ ਜਾਤੀ ਨਾਲ ਵਿਆਹ ਕਰਵਾ ਲਿਆ ਤਾਂ ਕੋਈ ਅਪਰਾਧ ਕਰ ਲਿਆ। ਉਹਨੂੰ ਮਾਨਤਾ ਅਦਾਲਤ ਨੇ ਦਿੱਤੀ ਹੈ। ਸੋ ਇਸ ਕਰਕੇ ਸੋਸ਼ਲ ਬਾਈਕਾਟ ਕਰਨਾ, ਘਰ ਤੋੜਨਾ, ਪੰਚਾਇਤ ਨੇ ਮਤਾ ਪਾਉਣਾ, ਇਹ ਸਾਰਾ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ ਸੀ। ਅੱਜ ਮੈਂ ਡੀਐਸਪੀ ਸਾਹਿਬ ਨੂੰ ਦੱਸਿਆ, ਕੱਲ ਐਸਐਸਪੀ ਸਾਹਿਬ ਨੂੰ ਸਾਰੀ ਗੱਲ ਦੱਸ ਦਿੱਤੀ ਗਈ ਸੀ ਤੇ ਉਮੀਦ ਹੈ ਕਿ ਇਹਨਾਂ ਤੇ ਜਿਹੜਾ ਦੋਸ਼ੀ ਹੈ, ਜਿਹੜੇ ਵੀ ਹੈਗੇ ਆ, ਮੁਕੱਦਮਾ ਦਰਜ ਹੋਏਗਾ।
ਇਹ ਪਿੰਡ ਈਨੇ ਖੇੜੇ ਆਪਣਾ ਥਾਣਾ ਸਦਰ ਨੋਟ ਦਾ ਪਿੰਡ ਹੈ ਇਹ। ਉੱਥੋਂ ਦੀ ਇੱਕ ਲੜਕੀ ਸੀਗੀ, ਉਹ ਪਿੰਡ ਦੇ ਕਿਸੇ ਲੜਕੇ ਨਾਲ ਉਹਨੇ ਆਪਦੀ ਮਰਜ਼ੀ ਨਾਲ ਜਿਹੜਾ ਜਾ ਕੇ ਵਿਆਹ ਕਰਾ ਲਿਆ। ਇਸ ਸੰਬੰਧੀ ਉਹਨਾਂ ਨੇ ਅਦਾਲਤ ਦੇ ਵਿੱਚ ਇੱਕ ਕੇਸ ਦੀ ਸੁਰੱਖਿਆ ਲੈਣ ਲਈ ਦਾਇਰ ਕੀਤਾ, ਜੋ ਕਿ ਪੈਂਡਿੰਗ ਹਜੇ ਹੈਗਾ ਆਪਣਾ ਮਾਨਯੋਗ ਅਦਾਲਤ ਫਰੀਦਕੋਟ ਵਿਖੇ, ਜਿਸ ਦੀ ਅੱਗੇ ਚੌਵੀ ਨੌ ਤਰੀਕ ਹੈਗੀ ਹੈ। ਇਸ ਸੰਬੰਧੀ ਜਿਹੜਾ ਸਾਡੇ ਕੋਲੇ ਵੱਖ-ਵੱਖ ਦਰਖਾਸਤਾਂ ਚੱਲ ਰਹੀਆਂ, ਜਿਹੜਾ ਲੜਕੀ ਦੇ ਪਰਿਵਾਰ ਵੱਲੋਂ ਵੀ ਤੇ ਲੜਕੇ ਦੇ ਪਰਿਵਾਰ ਵੱਲੋਂ ਵੀ, ਉਸ ਦੀ ਪੜਤਾਲ ਜਾਰੀ ਹੈ।
ਇੱਕ ਇੱਕ ਜਿਹੜਾ ਲੜਕੇ ਦੇ ਪਰਿਵਾਰ ਵੱਲੋਂ ਕਹਿੰਦਾ ਸਾਨੂੰ ਸਫਾਈ ਕਰਦੀ ਧਮਕੀ ਦਿੱਤੀ ਜਾਂ ਪਿੰਡ ਦੇ ਵੱਲ ਨੂੰ।
ਹਾਂਜੀ, ਪਿੰਡ ਵਿੱਚ ਇਸ ਗੱਲ 'ਚ ਸਮਾਜਿਕ ਤੌਰ ਤੇ ਕਾਫੀ ਰੋਸ ਪਾਇਆ ਗਿਆ ਕਿ ਆਪਣਾ ਜਿਹੜਾ ਪਿੰਡ ਦੀ ਲੜਕੀ ਨੂੰ ਪਿੰਡ ਦਾ ਲੜਕਾ ਹੀ ਇਸ ਤਰੀਕੇ ਨਾਲ ਵਿਆਹ ਲਈ ਲੈ ਗਿਆ। ਜੋ ਇਸ ਦੀ ਸਾਡੀ ਹਜੇ ਪੜਤਾਲ ਚੱਲ ਰਹੀ ਹੈ ਸਾਰੀਆਂ ਦੋਨਾਂ ਪਾਰਟੀਆਂ ਵੱਲੋਂ ਦਰਖਾਸਤਾਂ ਦੀ, ਅਸੀਂ ਉਹਨੂੰ ਆਪਦਾ ਜੋ ਵੀ ਉਹ 'ਚ ਸਹੀ ਕਾਰਵਾਈ ਬਣਦੀ ਹੋਈ ਅਸੀਂ ਉਹ ਕਰਾਂਗੇ।